ਇੱਕ ਓੰਕਾਰ, ਪਰਿਪੂਰਨ ਪਰਮਾਤਮਾ ਇੱਕ ਹੈ, ਉਹ ਸਰਵ ਵਿਆਪਕ ਹੈ, ਹਰ ਇੱਕ ਜਗ੍ਹਾ ਦੇ ਉੱਤੇ ਰਮਿਆ ਹੋਇਆ ਹੈ ਤੇ ਸਭ ਤੋਂ ਵੱਡੀ ਗੱਲ, ਇੱਕ ਰਸ ਰਮਿਆ ਹੋਇਆ ਹੈ। ਐਸਾ ਨਹੀਂ ਵੀ ਕਿਤੇ ਥੋੜਾ ਹੈ, ਕਿਤੇ ਜ਼ਿਆਦੇ ਹੈਗਾ। ਕਿਸੇ ਧਰਤੀ ਨੂੰ ਕਹਿ ਸਕੀਏ ਵੀ ਇਹ ਪਰਮੇਸ਼ਰ ਦੀ ਧਰਤੀ ਹੈ ਤੇ ਕਿਸੇ ਨੂੰ ਕਹੀਏ ਵੀ ਇਹ ਹੈ ਹੀ ਨਹੀਂ, ਐਸਾ ਕੁਝ ਵੀ ਨਹੀਂ। ਉਹ ਕੁੱਲ ਕਾਇਨਾਤ ਦੇ ਅੰਦਰ ਸਮਾਇਆ ਹੋਇਆ ਹੈ। ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ ਹੈ। ਨਾਲ ਹੀ ਮਹਾਰਾਜ ਨੇ ਇਹ ਗੱਲ ਸਪਸ਼ਟ ਕੀਤੀ ਕਿ ਉਹਦੀ ਜਿਹੜੀ ਹੋਂਦ ਹੈ, ਹਸਤੀ ਹੈ, ਉਹ ਵੀ ਸਦੀਵੀ ਹੈ। ਵਿਸ਼ੇਸ਼ਣ ਆਇਆ ਹੈ ਸੱਤ। ਬਾਕੀ ਸਭ ਚੀਜ਼ਾਂ ਬਿਨਸ ਜਾਣਗੀਆਂ ਸਮਾਂ ਆਉਣ ਤੇ, ਕਿਉਂਕਿ ਗੁਰਬਾਣੀ ਦੱਸਦੀ ਹੈ, ਸਪਸ਼ਟ ਕਰਦੀ ਹੈ, ਜੋ ਉਪਜਿਓ ਸੋ ਬਿਨਸ ਹੈ। ਜੋ ਵੀ ਪੈਦਾ ਹੋਇਆ ਉਹ ਖਤਮ ਹੋਏਗਾ ਹੀ ਹੋਏਗਾ। ਪਰ ਪਰਮੇਸ਼ਰ ਦੇ ਬਾਰੇ ਦੇ ਵਿੱਚ ਇਹ ਗੱਲ ਬਿਲਕੁਲ ਸਪਸ਼ਟ ਹੈ, ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਪਰਮੇਸ਼ਰ ਹਮੇਸ਼ਾ ਰਹੇਗਾ, ਹਮੇਸ਼ਾ ਸੀ। ਸੋ ਇਹ ਗੱਲ ਸਾਨੂੰ ਬਿਲਕੁਲ ਕਲੀਅਰ ਹੋ ਜਾਣੀ ਚਾਹੀਦੀ, ਉਹਦਾ ਵਜੂਦ, ਉਹਦੀ ਹਸਤੀ ਹੈ ਜਿਹੜੀ, ਉਹ ਸਦੀਵੀ ਹੈ। ਫਿਰ ਇਹੋ ਜਿਹਾ ਪਰਮੇਸ਼ਰ ਪ੍ਰਾਪਤ ਕਿਵੇਂ ਕੀਤਾ ਜਾ ਸਕਦਾ ਹੈ? ਮਹਾਰਾਜ ਕਹਿੰਦੇ ਗੁਰਪ੍ਰਸਾਦ। ਪ੍ਰਸਾਦ ਦਾ ਮਤਲਬ ਹੁੰਦਾ ਹੈ ਕਿਰਪਾ। ਇਹ ਹਮੇਸ਼ਾ ਖਿਆਲ ਰੱਖਣਾ, ਇਹਨੂੰ ਪ੍ਰਸ਼ਾਦ ਨਹੀਂ ਪੜ੍ਹਨਾ ਹਨਾ, ਪ੍ਰਸਾਦ। ਪ੍ਰਸਾਦ ਦਾ ਮਤਲਬ ਕਿਰਪਾ। ਕਿਹਦੀ ਕਿਰਪਾ? ਗੁਰ ਪ੍ਰਸਾਦ, ਗੁਰੂ ਦੀ ਕਿਰਪਾ, ਗੁਰੂ ਦੀ ਬਖਸ਼ਿਸ਼। ਸਾਡੇ ਲਈ ਮਹੱਤਵਪੂਰਨ ਚੀਜ਼ ਇਹੀਓ ਹੈ ਕਿ ਆਪਾਂ ਗੁਰੂ ਦੀ ਬਲੇਸਿੰਗ ਦੇ ਪਾਤਰ ਬਣਨਾ ਹੈਗਾ, ਗੁਰੂ ਸਾਹਿਬ ਦੀ ਕਿਰਪਾ ਦੇ ਪਾਤਰ ਬਣਨਾ ਹੈਗਾ। ਤੇ ਗੁਰੂ ਸਾਹਿਬ ਦੀ ਕਿਰਪਾ ਦੇ ਪਾਤਰ ਬਣਨ ਦੇ ਵਾਸਤੇ, ਠੀਕ ਹੈ, ਜਿੱਥੇ ਅਸੀਂ ਆਪਣੇ ਵਿੱਤ ਦੇ ਮੁਤਾਬਕ ਗੁਰੂ ਸਾਹਿਬ ਦੇ ਸਨਮੁਖ ਜੋ ਵੀ ਤਿਲ ਫੁੱਲ ਭੇਟਾ ਕਰ ਸਕਦੇ ਹਾਂ, ਸਾਨੂੰ ਉਹ ਕਰਨਾ ਚਾਹੀਦਾ ਹੈ। ਪਰ ਚੇਤਾ ਰੱਖਣਾ, ਕੇਵਲ ਬਾਹਰੀ ਚੀਜ਼ਾਂ ਭੇਟਾ ਕਰਕੇ ਹੀ ਗੁਰੂ ਸਾਹਿਬ ਦੀ ਖੁਸ਼ੀ ਦੇ ਪਾਤਰ ਨਹੀਂ ਬਣਿਆ ਜਾਂਦਾ। ਜੇਕਰ ਅਸੀਂ ਸੱਚਮੁੱਚ ਗੁਰੂ ਸਾਹਿਬ ਦੀ ਖੁਸ਼ੀ ਦੇ ਪਾਤਰ ਬਣਨਾ ਤੇ ਸਾਨੂੰ ਆਪਣਾ ਮਨ, ਆਪਣਾ ਹਿਰਦਾ, ਆਪਣੀ ਮੱਤ ਵੀ ਹੈ ਜਿਹੜੀ, ਉਹ ਗੁਰੂ ਸਾਹਿਬ ਦੇ ਅੱਗੇ ਭੇਟਾ ਕਰਨੀ ਪਏਗੀ। ਤੇ ਆਪਾਂ ਨੂੰ ਜੀਵਨ ਦੇ ਵਿੱਚ ਇਸ ਗੱਲ ਦੇ ਉੱਤੇ ਬੜੀ ਦ੍ਰਿੜਤਾ ਦੇ ਨਾਲ ਪਹਿਰਾ ਦੇਣਾ ਪਵੇਗਾ ਕਿ ਅੱਜ ਤੋਂ ਗੁਰ ਕਹਿਆ ਸਾ ਕਾਰ ਕਮਾਉ, ਜੋ ਗੁਰੂ ਸਾਹਿਬ ਆਖਣਗੇ ਮੈਂ ਉਹੀਓ ਕਰਾਂਗਾ।
ਭਾਵੇਂ ਕਿ ਸਾਰੀ ਦੁਨੀਆ ਉਹਦੇ ਵਿਪਰੀਤ ਕਰ ਰਹੀ ਹੋਵੇ, ਪਰ ਮੈਂ ਕੇਵਲ ਉਹ ਕਰਾਂਗਾ ਜੋ ਗੁਰੂ ਸਾਹਿਬ ਕਰਨਗੇ। ਫਿਰ ਦੇਖਣਾ ਆਪਾਂ ਕਿਵੇਂ ਗੁਰੂ ਸਾਹਿਬ ਦੀ ਕਿਰਪਾ ਦੇ ਪਾਤਰ ਬਣਨੇ ਆ, ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਪਾਤਰ ਬਣਨੇ ਆ। ਇਸ ਸ਼ਬਦ ਦੇ ਅੰਦਰ ਗੁਰੂ ਮਹਾਰਾਜ ਨੇ ਜਿਹੜਾ ਵਿਸ਼ਾ ਚੁਣਿਆ, ਉਹ ਬਹੁਤ ਮਹੱਤਵਪੂਰਨ ਹੈਗਾ। ਜਾਣੂ ਅਸੀਂ ਸਾਰੇ ਹਾਂ ਤਕਰੀਬਨ, ਤੇ ਇਹਦੇ ਬਾਰੇ ਗੱਲਾਂ ਵੀ ਆਪਾਂ ਕਰਦੇ ਹਾਂ। ਵਿਸ਼ਾ ਕੀ ਹੈ ਕਿ ਪਰਮੇਸ਼ਰ ਹੈ ਜਿਹੜਾ, ਉਹ ਕਿੱਥੇ ਹੈ, ਉਹਨੂੰ ਕਿਵੇਂ ਪਾਉਣਾ। ਹੁਣੇ ਆਪਾਂ ਸੰਖੇਪ ਮੰਗਲ ਦੇ ਵਿੱਚ ਵੀ ਇਹੀਓ ਗੱਲ ਸਮਝੀ। ਇੱਕ ਬਹੁਤ ਵੱਡਾ ਭੁਲੇਖਾ ਦੁਨੀਆ ਦੇ ਅੰਦਰ ਪਹਿਲਾਂ ਵੀ ਸੀ ਤੇ ਅੱਜ ਵੀ ਮੌਜੂਦ ਹੈਗਾ ਇੱਥੇ ਕਿ ਪਰਮੇਸ਼ਰ ਨੂੰ ਪਾਉਣ ਦੇ ਵਾਸਤੇ ਗ੍ਰਹਿਸਤ ਇੱਕ ਜੰਜਾਲ ਹੈ। ਸੰਸਾਰ ਨੂੰ ਛੱਡ ਕੇ, ਸੰਸਾਰ ਨੂੰ ਛੱਡਣ ਦਾ ਮਤਲਬ ਹੁੰਦਾ ਹੈ ਆਪਣੀਆਂ ਗ੍ਰਹਿਸਤੀ ਦੀਆਂ ਜ਼ਿੰਮੇਵਾਰੀਆਂ ਦਾ ਤਿਆਗ ਕਰਕੇ ਜੰਗਲ ਬੇਲਿਆਂ ਦੇ ਵਿੱਚ, ਪਹਾੜਾਂ ਦੀਆਂ ਕੰਦਰਾਂ ਦੇ ਉੱਤੇ ਮਨੁੱਖ ਜਾਵੇ, ਉੱਥੇ ਕਈ ਢੰਗ ਤਰੀਕੇ ਅਪਣਾ ਕੇ ਕਠਨ ਤਪੱਸਿਆ ਕਰੇ ਤੇ ਉਹਦੇ ਨਾਲ ਫਿਰ ਉਹ ਪਰਮੇਸ਼ਰ ਨੂੰ ਪ੍ਰਾਪਤ ਕਰੇਗਾ। ਅਸਲ ਦੇ ਵਿੱਚ ਐਸਾ ਕੁਝ ਵੀ ਨਹੀਂਗਾ। ਗੁਰਮਤਿ ਇਹਨਾਂ ਗੱਲਾਂ ਦੇ ਨਾਲ ਸੰਮਤੀ ਨਹੀਂ ਰੱਖਦੀ। ਸਵਾਦ ਇਸ ਗੱਲ ਦਾ ਹੈ ਕਿ ਅਸ਼ਾਂਤ ਵਾਤਾਵਰਨ ਦੇ ਵਿੱਚ ਰਹਿੰਦਿਆਂ ਹੋਇਆਂ ਤੁਸੀਂ ਸ਼ਾਂਤ ਹੋਵੋ, ਫੇਰ ਹੀ ਕਿਤੇ ਜਾ ਕੇ ਪਰਮੇਸ਼ਰ ਦੀ ਪ੍ਰਾਪਤੀ ਹੋ ਸਕਦੀ ਹੈ। ਸ਼ਾਂਤ ਵਾਤਾਵਰਨ ਦੇ ਵਿੱਚ ਤੇ ਹਰ ਕੋਈ ਸ਼ਾਂਤ ਰਹਿ ਸਕਦਾ ਹੈ। ਸੋ ਇੱਕ ਹਾਰਡ ਵਰਕ ਹੈ ਜਿਹਦੇ ਬਾਰੇ ਗੁਰੂ ਸਾਹਿਬ ਨੇ ਸਾਨੂੰ ਸੁਚੇਤ ਕੀਤਾ ਹੈ। ਹੁਣ ਗੁਰੂ ਮਹਾਰਾਜ ਸਮਝਾਉਂਦੇ ਆ, ਕੋਈ ਬੰਦਾ ਪਾਤਰ ਹੈ ਜਿਹੜਾ ਇਸ ਸ਼ਬਦ ਦਾ, ਉਹ ਜੰਗਲ ਬੇਲੇ ਵੱਲ ਜਾ ਰਿਹਾ ਹੈ ਰੱਬ ਨੂੰ ਢੂੰਡਣ ਵਾਸਤੇ, ਰੱਬ ਨੂੰ ਲੱਭਣ ਵਾਸਤੇ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉਹਨੂੰ ਆਵਾਜ਼ ਮਾਰ ਕੇ ਕਹਿ ਰਹੇ ਆ, ਕਾਹੇ ਰੇ ਬਨ ਖੋਜਣ ਜਾਏ। ਮਹਾਰਾਜ ਕਹਿੰਦੇ ਕਾਹਦੇ ਵਾਸਤੇ ਚੱਲੇ ਆ? ਜੰਗਲਾਂ ਦੇ ਵਿੱਚੋਂ ਲੱਭਣ ਦੇ ਵਾਸਤੇ। ਕਿਉਂਕਿ ਭੁਲੇਖਾ ਸੀ, ਬਹੁਤ ਵੱਡਾ ਮੁਗਾਲਤਾ ਸੀ ਕਿ ਰੱਬ ਜੰਗਲ ਦੇ ਵਿੱਚੋਂ ਪ੍ਰਾਪਤ ਹੋਏਗਾ। ਮਹਾਂਪੁਰਖਾਂ ਬਾਣੀ ਦੇ ਅੰਦਰ ਦੱਸਿਆ, ਇਹੋ ਜਿਹੇ ਮਨੁੱਖਾਂ ਨੂੰ ਸੰਬੋਧਨ ਕਰਦਿਆਂ, ਜੰਗਲ ਜੰਗਲ ਕਿਆ ਢੂੰਡੈ, ਵਣ ਕੰਡਾ ਮੋੜੈ। ਕਹਿੰਦੇ ਜੰਗਲ ਦੇ ਵਿੱਚੋਂ ਕੀ ਲੱਭ ਰਹੇ ਆ, ਕੀ ਤਲਾਸ਼ ਕਰ ਰਹੇ ਆ? ਕੁਛ ਵੀ ਨਹੀਂ ਮਿਲਣਾ ਤੈਨੂੰ। ਵਾਧੂ ਤੇ ਬਸ ਇੱਥੇ ਕੱਖ ਕੰਡੇ ਮਿੱਧਦਾ ਤੁਰਿਆ ਫਿਰਦਾ ਹੈਗਾ।
ਫਿਰ ਜਿਹਨੂੰ ਪਾਉਣ ਲਈ ਤੁਰਿਆ, ਉਹ ਕਿੱਥੇ ਹੈ? ਕੀ ਉਹ ਸੱਚਮੁੱਚ ਜੰਗਲ ਵਿੱਚ ਨਹੀਂ ਗਾ? ਇਹ ਨੁਕਤੇ ਵੀ ਸਮਝਣ ਵਾਲੇ ਆ। ਹੁਣ ਗੁਰੂ ਸਾਹਿਬ ਕੀ ਕਹਿੰਦੇ ਆ? ਸਰਬ ਨਿਵਾਸੀ। ਕਹਿੰਦੇ ਉਹ ਤੇ ਸਾਰੀਆਂ ਥਾਵਾਂ ਦੇ ਉੱਤੇ ਹੈਗਾ, ਇਕੱਲੇ ਜੰਗਲ 'ਚ ਥੋੜੀ ਹੈ ਜੇ ਉਹ। ਉਹ ਤੇ ਤੇਰੇ ਆਪਣੇ ਘਰ ਵਿੱਚ ਹੈਗਾ, ਜਿੱਥੇ ਤੂੰ ਬੈਠ ਕੇ ਕਾਰੋਬਾਰ ਕਰਦਾ ਉੱਥੇ ਹੈਗਾ, ਤੇਰੇ ਖੇਤ ਖਲਿਆਣ ਵਿੱਚ ਹੈਗਾ, ਤੇਰੀ ਫੈਕਟਰੀ ਵਿੱਚ ਹੈਗਾ। ਇਹੋ ਜਿਹੀ ਕਿਹੜੀ ਥਾਂ ਹੈ ਜਿੱਥੇ ਉਹ ਨਹੀਂ ਗਾ? ਸਰਬ ਨਿਵਾਸੀ, ਸਾਰੀਆਂ ਥਾਵਾਂ ਤੇ ਉਹ ਮੌਜੂਦ ਹੈ, ਸਦਾ ਅਲੇਪਾ। ਪਰ ਉਸ ਵਾਹਿਗੁਰੂ ਜੀ ਦੀ ਖਾਸੀਅਤ ਕਿੱਡੀ ਪਿਆਰੀ ਹੈਗੀ ਹੈ ਕਿ ਉਹ ਸਾਰੀਆਂ ਥਾਵਾਂ ਤੇ ਹੁੰਦਿਆਂ ਹੋਇਆਂ ਵੀ ਅਲੇਪ ਹੈ। ਉਹ ਇਹਨਾਂ ਚੀਜ਼ਾਂ ਨਾਲ ਜੁੜਿਆ ਹੋਇਆ ਨਹੀਂਗਾ, ਅਟੈਚ ਨਹੀਂਗਾ ਜੀ। ਉਹਦੇ ਉੱਤੇ ਮਾਇਆ ਦੀ ਪਾਹ ਨਹੀਂ ਜੇ ਚੜ੍ਹਦੀ ਗੀ। ਵਾਸ ਹੋ ਰਿਹਾ ਸਾਰੀਆਂ ਚੀਜ਼ਾਂ ਦੇ ਉੱਤੇ, ਕੋਈ ਸ਼ੱਕ ਨਹੀਂ। ਤੇ ਨਾਲ ਦੱਸਿਆ, ਤੋਹੀ ਸੰਗ ਸਮਾਈ। ਮਹਾਰਾਜ ਕਹਿਣ ਲੱਗੇ, ਉਹ ਤੇ ਤੇਰੇ ਨਾਲ ਹੈ, ਤੂੰ ਕਿਹੜੇ ਜੰਗਲ ਬੇਲਿਆਂ ਨੂੰ ਤੁਰ ਪਿਆ ਜੀ? ਇਹ ਵਾਪਰਦਾ ਰਿਹਾ ਹੈ ਜੀ, ਹਨਾ। ਆਪਾਂ ਜੰਗਲ ਬੇਲਾ ਵੀ ਨਾ ਆਖੀਏ ਤੇ ਅੱਜ ਇੱਕ ਬਹੁਤ ਵੱਡੀ ਸਾਡੀ ਇਹ ਵੀ ਤਰਾਸਦੀ ਹੈਗੀ ਹੈ, ਹਨਾ, ਕਿ ਅਸੀਂ ਸੋਚਦੇ ਵੀ ਜਿਹੜਾ ਧਾਰਮਿਕ ਸਥਾਨ ਹੈ ਨਾ, ਉਹ ਰੱਬ ਦਾ ਘਰ ਹੈ। ਅੱਛਾ, ਹੁਣ ਇਹ ਗੱਲ ਝੂਠ ਵੀ ਨਹੀਂ ਗੀ, ਪਰ ਇਹ ਪੂਰਨ ਸੱਚ ਵੀ ਨਹੀਂ ਗਾ। ਇਹ ਝੂਠ ਇਸ ਲਈ ਨਹੀਂ ਗੀ ਕਿਉਂਕਿ ਉੱਥੇ ਰੱਬ ਜੀ ਦੀ ਬਾਤ ਪਾਈ ਜਾ ਰਹੀ ਹੈ, ਰੱਬ ਜੀ ਤੇ ਹਰ ਇੱਕ ਜਗ੍ਹਾ ਦੇ ਉੱਤੇ ਮੌਜੂਦ ਨੇ। ਤੇ ਸੰਪੂਰਨ ਸੱਚ ਕਿਉਂ ਨਹੀਂ ਗਾ? ਸੰਪੂਰਨ ਸੱਚ ਇਸ ਲਈ ਨਹੀਂ ਗਾ ਕਿ ਕੇਵਲ ਧਾਰਮਿਕ ਸਥਾਨ ਹੀ ਰੱਬ ਦਾ ਘਰ ਨਹੀਂ ਗਾ। ਮੇਰਾ ਆਪਣਾ ਵੀ ਜਿਹੜਾ ਘਰ ਹੈ ਨਾ, ਉਹ ਵੀ ਰੱਬ ਜੀ ਦਾ ਹੀ ਘਰ ਹੈ, ਕਿਉਂਕਿ ਰੱਬ ਜੀ ਤੇ ਹਰ ਇੱਕ ਜਗ੍ਹਾ ਦੇ ਉੱਤੇ ਨੇ ਤੇ ਇੱਕ ਸਮਾਨ ਨੇ। ਜੇ ਇਸ ਭੁਲੇਖੇ ਨਾਲ ਤੁਰ ਰਹੇ ਹਾਂ ਕਿ ਰੱਬ ਦਾ ਘਰ ਕੇਵਲ ਧਾਰਮਿਕ ਸਥਾਨ ਹੁੰਦਾ ਹੈ, ਫਿਰ ਸਾਨੂੰ ਥੋੜਾ ਸੋਚਣਾ ਤੇ ਸਮਝਣਾ ਪਏਗਾ ਜੀ, ਜਾਣਨਾ ਪਏਗਾ। ਮਹਾਰਾਜ ਨੇ ਜਿਹੜੀ ਇਹ ਸੰਗਤ ਸਥਾਪਿਤ ਕੀਤੀ ਹੈ ਨਾ, ਇਹ ਇਸੇ ਲਈ ਕੀਤੀ ਹੈ। ਗੁਰੂ ਦੁਆਰੈ ਹੋਏ ਸੋਝੀ ਪਾਇਸੀ। ਗੁਰੂ ਦੇ ਕੋਲ ਜਾ ਕੇ ਅਕਲ ਲੈਣੀ ਹੈ ਜੀ। ਹੁਣ ਉੱਥੇ ਸੰਗਤ ਵਿੱਚ ਪਰਮੇਸ਼ਰ ਵਰਤ ਰਿਹਾ ਹੈ ਜੀ, ਉੱਥੋਂ ਹੀ ਅਕਲ ਆਉਣੀ ਹੈ ਵੀ ਜਿਸ ਰਸਤੇ ਮੈਂ ਤੁਰ ਕੇ ਆਇਆ ਹਾਂ ਨਾ, ਉੱਥੇ ਵੀ ਵਾਹਿਗੁਰੂ ਹੈ ਤੇ ਮੈਨੂੰ ਦੇਖ ਰਿਹਾ ਹੈ ਜੀ। ਮੇਰੇ ਘਰ 'ਚ ਵੀ ਵਾਹਿਗੁਰੂ ਹੈ। ਮੈਂ ਸਾਰੀ ਦੁਨੀਆ ਤੋਂ ਲੁਕੋ ਸਕਦਾ, ਪਰ ਵਾਹਿਗੁਰੂ ਤੋਂ ਕਿਵੇਂ ਲੁਕੋ ਲਵਾਂਗਾ ਕੁਛ ਵੀ? ਉਹਨੂੰ ਤੇ ਸਭ ਪਤਾ ਹੈ, ਕਿਉਂਕਿ ਉਹ ਤੇ ਹਰ ਇੱਕ ਜਗ੍ਹਾ ਦੇ ਉੱਤੇ ਹੈਗਾ ਹੈ ਜੀ।
ਇਹ ਸਮਝਣਾ ਪਏਗਾ। ਭਗਤ ਰਾਮਾਨੰਦ ਜੀ ਇੱਕ ਜਗ੍ਹਾ ਦੇ ਉੱਤੇ ਬੜਾ ਪਿਆਰਾ ਕਥਨ ਕਰਦੇ ਨੇ। ਕਹਿਣ ਲੱਗੇ, ਲੋਕਾਂ ਵੱਲ ਦੇਖ ਕੇ ਨਾ ਮੇਰੇ ਵੀ ਮਨ ਵਿੱਚ ਫੁਰਨਾ ਆਇਆ। ਏਕ ਦਿਵਸ ਮਨ ਭਈ ਉਮੰਗ, ਮੇਰੇ ਮਨ 'ਚ ਉਮੰਗ ਪੈਦਾ ਹੋਈ, ਮੈਂ ਆਪ ਰੱਬ ਜੀ ਦੀ ਪੂਜਾ ਕਰਾਂ। ਹੁਣ ਕਰਾਂ ਕਿਵੇਂ? ਕਸ ਚੰਦਨ ਚੋਆ ਭਉ ਸੁਗੰਧ। ਹੁਣ ਲੋਕਾਂ ਕੋਲੋਂ ਪੁੱਛਿਆ ਵੀ ਕੀ ਕੀ ਚਾਹੀਦਾ, ਉਹਨਾਂ ਦੱਸਿਆ ਵੀ ਥਾਲੀ 'ਚ ਆਹ ਚੀਜ਼ਾਂ ਸਜਾ ਲੈ, ਉਹਦੇ ਵਿੱਚ ਚੰਦਨ ਦਾ ਟੁਕੜਾ ਵੀ ਹੋਵੇ, ਅਗਰਬੱਤੀ ਹੋਵੇ, ਦੀਵੇ ਵਗੈਰਾ ਹੋਣ, ਇਹ ਚੀਜ਼ਾਂ ਰੱਖ ਲੈ। ਅੱਛਾ, ਇਹ ਰੱਖ ਲਈਆਂ। ਹੁਣ ਜਾਣਾ ਕਿੱਥੇ ਆ? ਭੀੜਾਂ ਦੀਆਂ ਭੀੜਾਂ ਜਾ ਰਹੀਆਂ ਸਨ। ਕਹਿਣ ਲੱਗੇ ਤੇ ਮੈਂ ਵੀ ਉਹਦੇ 'ਚ ਸ਼ਾਮਲ ਹੋ ਗਿਆ। ਪੂਜਣ ਚਾਲੀ ਬ੍ਰਹਮ ਠਾਇ, ਰੱਬ ਦੇ ਜਿਹੜਾ ਘਰ ਸੀ ਉਹਦੀ ਪੂਜਾ ਲਈ ਤੁਰ ਪਿਆ। ਪਰ ਕਹਿੰਦੇ ਭਲਾ ਹੋਇਆ ਮੈਨੂੰ ਰਸਤੇ ਵਿੱਚ ਗੁਰੂ ਮਿਲ ਗਿਆ। ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹਿ। ਕਹਿੰਦੇ ਗੁਰੂ ਨੇ ਮੇਰੇ ਉੱਤੇ ਕਿਰਪਾ ਕਰ ਦਿੱਤੀ ਤੇ ਮੈਨੂੰ ਦੱਸਿਆ, ਜਿਸ ਰੱਬ ਜੀ ਨੂੰ ਬਾਹਰੋਂ ਢੂੰਡ ਰਿਹਾ ਨਾ, ਉਹ ਰੱਬ ਤੇਰੇ ਅੰਦਰ ਬੈਠਾ ਹੋਇਆ ਹੈ। ਹਰ ਮੰਦਰ ਇਹ ਸਰੀਰ ਹੈ, ਰੱਬ ਜੀ ਦਾ ਘਰ ਸਾਡਾ ਸਰੀਰ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਵੀ ਇਹੋ ਗੱਲ ਸਮਝਾ ਰਹੇ।